ਪੰਜਾਬ ਦੇ ਵਿੱਚ ਕਣਕ ਦੀ ਕਟਾਈ ਦਾ ਸੀਜ਼ਨ ਜਿਹੜਾ ਚੱਲ ਰਿਹਾ ਹੈ, ਲਗਾਤਾਰ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਨੇ ਕਣਕ ਦੇ ਨਾੜ ਨੂੰ ਜਾਂ ਕਣਕ ਨੂੰ ਅੱਗ ਲੱਗਣ ਦੀਆਂ ਸਾਹਮਣੇ ਆ ਰਹੀਆਂ ਨੇ। ਇਸ ਦੇ ਵਿੱਚ ਇੱਕ ਘਟਨਾ ਮੋਗਾ ਦੇ ਮਹਿਮਾ ਵਾਲਾ ਰੋਡ ਤੋਂ ਸਾਹਮਣੇ ਆ ਰਹੀ, ਦੱਸਦੀ ਹੈ ਕਿ ਜਿੱਥੇ ਕਣਕ ਦੇ ਨਾੜ ਨੂੰ ਜਿਹੜੀ ਹੈ ਅੱਗ ਲੱਗੀ। ਕਣਕ ਦੇ ਨਾੜ ਨੂੰ ਭਿਆਨਕ ਇੰਨੀ ਅੱਗ ਲੱਗੀ ਕਿ ਦਫ਼ਤਰ ਦੇ ਵਿੱਚ ਫਾਇਰ ਬ੍ਰਿਗੇਡ ਦੇ ਫੋਨ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਦਾ ਦਸਤਾ ਜਿਹੜਾ ਉੱਥੇ ਪਹੁੰਚ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਅੱਗ ਇੰਨੀ ਤੇਜ਼ ਹੋ ਜਾਂਦੀ ਹੈ ਕਿ ਫਾਇਰ ਬ੍ਰਿਗੇਡ ਦਾ ਇੱਕ ਵਿਅਕਤੀ ਜਿਹੜਾ ਮੁਲਾਜ਼ਮ ਹੈ, ਉਹ ਬੁਰੀ ਤਰ੍ਹਾਂ ਅੱਗ ਦੇ ਨਾਲ ਝੁਲਸ ਜਾਂਦਾ। ਦੱਸਦੀ ਹੈ ਕਿ ਉਸ ਨੂੰ ਜੇਰੇ ਇਲਾਜ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੱਸਦੀ ਹੈ ਕਿ ਅੱਗ ਇੰਨੀ ਖਤਰਨਾਕ ਸੀ ਕਿ ਵਿਅਕਤੀ ਝੁਲਸ ਗਿਆ, ਉਸ ਦੇ ਬੁਰੀ ਤਰ੍ਹਾਂ ਹਾਲਤ ਹੋ ਗਈ ਤੇ ਉਸ ਨੂੰ ਜੇਰੇ ਇਲਾਜ ਇੱਕ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਦੱਸ ਦਈਏ ਕਿ ਕੰਟਰੋਲ ਰੂਮ ਦੇ ਇੱਕ ਹੋਰ ਮੁਲਾਜ਼ਮ ਦਾ ਕਹਿਣਾ ਹੈ ਕਿ ਸਾਨੂੰ ਫੋਨ ਆਉਂਦਾ ਹੈ ਕਿ ਮਹਿਮਾ ਵਾਲਾ ਰੋਡ ਦੇ ਉੱਪਰ ਜਿਹੜੀ ਹੈ ਅੱਗ ਲੱਗੀ ਹੈ ਤੇ ਅੱਗ ਬੁਝਾਉਣ ਲਈ ਤੁਸੀਂ ਜਲਦੀ ਤੋਂ ਜਲਦੀ ਪਹੁੰਚੋ, ਤਾਂ ਅਸੀਂ ਸਾਡੀ ਟੀਮ ਦੇ ਨਾਲ ਗੱਡੀ ਲੈ ਕੇ ਪਹੁੰਚੇ ਜਦ ਪਰ ਹਾ ਭੈ- ਅੱਗ ਇੰਨੀ ਭਿਆਨਕ ਸੀ ਕਿ ਇਸ ਅੱਗ ਜਿਹੜੀ ਹੈ ਉਹ ਵਿਅਕਤੀ ਨੂੰ ਲੱਗ ਗਈ ਤੇ ਵਿਅਕਤੀ ਨੂੰ ਇਲਾਜ ਲਈ ਜੇਰੇ ਹਸਪਤਾਲ ਵਿੱਚ ਭੇਜਿਆ ਗਿਆ ਹੈ। ਦੇਖਣਾ ਹੋਏਗਾ ਕਿ ਵਿਅਕਤੀ ਜਿਹੜਾ ਹੈ ਉਹ ਸਹੀ ਸਲਾਮਤ ਬਚ ਜਾਵੇ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਕਈ ਥਾਵੇਂ ਟਰੈਕਟਰ ਨੂੰ ਅੱਗ ਲੱਗਣ ਦੇ ਤੇ ਕਈ ਥਾਵੇਂ ਕਈ ਨੌਜਵਾਨਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵੀ ਪਹਿਲਾਂ ਸਾਹਮਣੇ ਆ ਚੁੱਕੀਆਂ ਨੇ, ਜਿਸ ਵਿੱਚ ਪਹਿਲਾਂ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ ਸੀ। ਤਾਂ ਇਹ ਬੜਾ ਹੀ ਗੰਭੀਰ ਮਸਲਾ ਜਿਹੜਾ ਚੱਲ ਰਿਹਾ ਕਿ ਕਿਉਂਕਿ ਅੱਗ ਜਿਹੜੀ ਲੱਗਦੀ ਹੈ ਉਸ ਨੂੰ ਦੇਖ ਕੇ ਹੋਏ ਅ, ਸੰਭਾਲਣ ਦਾ ਮੌਕਾ ਹੈ।
ਅ, ਮੇਅਰ ਸਾਹਿਬ, ਇੱਕ ਫਾਇਰ ਅਧਿਕਾਰੀ ਹੈ ਜਿਹੜਾ ਅੱਗ ਨਾਲ ਝੁਲਸਿਆ, ਕਿਵੇਂ ਝੁਲਸਿਆ, ਕੀ ਕਾਰਨ ਕੀ ਬਣਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਕੁ ਵਜੇ ਦੇ ਕਰੀਬ ਮਹਿਮੇ ਵਾਲੇ ਰੋਡ ਤੇ ਜਿਹੜੀ ਕਿ ਅੱਗ ਲੱਗੀ ਸੀਗੀ ਤੇ ਮੈਂ ਇਹਨਾਂ ਭਰਾਵਾਂ ਨੂੰ ਫੋਨ ਕਰਿਆ ਸੀਗਾ ਵੀ ਉੱਥੇ ਅੱਗ ਲੱਗੀ ਹੈ ਮਹਿਮੇ ਵਾਲੇ ਰੋਡ ਤੇ, ਜਲਦੀ ਤੋਂ ਜਲਦੀ ਉੱਥੇ ਪਹੁੰਚੋ। ਜਿਹੜੇ ਕਿ ਫਾਇਰ ਬ੍ਰਿਗੇਡ ਦੀ ਗੱਡੀ ਸਾਡੀ, ਸਾਡੇ ਮੁਲਾਜ਼ਮ ਵੀਰ ਉੱਥੇ ਮਹਿਮੇ ਵਾਲੇ ਰੋਡ ਤੇ ਪਹੁੰਚੇ। ਜਦੋਂ ਗੱਡੀ ਖੇਤਾਂ ਦੇ ਵਿੱਚੋਂ ਦੀ ਕੱਢਣ ਲੱਗੇ, ਇੱਕ ਪਈ ਪਈ ਦੇ ਵਿੱਚ ਡੂੰਘੀ ਪਤਾ ਨਹੀਂ ਜ਼ਿਆਦਾ ਸੀਗੀ, ਰੱਬ ਜਾਣਦਾ, ਉਹ ਡੂੰਘੀ ਵਿੱਚ ਜਦੋਂ ਗੱਡੀ ਜਾ ਕੇ ਵੱਜੀ ਤੇ ਗੱਡੀ ਇੱਕ ਵਾਰੀ ਬੰਦ ਹੋ ਗਈ। ਪਤਾ ਨਹੀਂ ਸ਼ਾਫਟ ਟੁੱਟ ਗਈ ਜਾਂ ਉਹਦਾ ਗੇਅਰ ਟੁੱਟ ਗਿਆ, ਉਹ ਪਰਮਾਤਮਾ ਜਾਣਦਾ। ਤੇ ਸਾਡੇ ਜਿਹੜੇ ਮੁਲਾਜ਼ਮ ਵੀਰ ਜਦੋਂ ਇੱਕਦਮ ਉੱਥੋਂ ਉਤਰੇ ਤੇ ਹਵਾ ਇੰਨੀ ਜ਼ਿਆਦਾ ਤੇਜ਼ ਸੀ ਕਿ ਇੱਕ ਸਾਡਾ ਜਿਹੜਾ ਮੁਲਾਜ਼ਮ ਵੀਰ ਆ, ਉਹਨੂੰ ਅੱਗ ਦੀ ਲਪੇਟ ਦੇ ਵਿੱਚ ਲੈ ਲਿਆ। ਤੇ ਸਾਡੇ ਜਿਹੜੇ ਭਰਾ ਵਾ ਜਾਂ ਹੋਰ ਵੀ ਸੰਗਤ ਸੀਗੀ, ਉਹਨਾਂ ਨੇ ਸਹਿਯੋਗ ਦੇ ਨਾਲ, ਸਾਡੇ ਭਰਾਵਾਂ ਦੇ ਸਹਿਯੋਗ ਨਾਲ ਤੇ ਮੈਡੀਕਲ ਸਿਟੀ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਵਾ। ਉੱਥੇ ਸੱਚੇ ਪਾਤਸ਼ਾਹ ਅੱਗੇ ਮੈਂ ਅਰਦਾਸ ਕਰਦਾ ਕਿ ਵੀਰ ਤੰਦਰੁਸਤ ਹੋ ਕੇ ਜਲਦ ਤੋਂ ਜਲਦ ਘਰੇ ਆਵੇ, ਕਿਉਂਕਿ ਜਿੱਥੇ ਇੱਕ ਆਪਣਾ ਮੁਲਾਜ਼ਮ ਵੀਰ ਸਾਡੇ ਡਿਊਟੀ ਤੇ ਤਾਂ ਆਪਣੀ ਇਮਾਨਦਾਰੀ ਨਾਲ ਡਿਊਟੀ ਕਰਦੇ ਆ, ਜਦੋਂ ਇਹੋ ਜਿਹੇ ਹਾਦਸੇ ਹੋ ਜਾਂਦੇ ਵੀ ਮਨ ਨੂੰ ਬੜਾ ਦੁੱਖ ਲੱਗਦਾ ਵਾ ਜਦੋਂ ਇਹ ਜਿਹੀਆਂ ਦੁਰਘਟਨਾ ਹੋ ਜਾਂਦੀਆਂ। ਪਰ ਜੋ ਪ੍ਰਮਾਤਮਾ ਦਾ ਭਾਣਾ ਹੁੰਦਾ ਉਹ ਮੰਨਣਾ ਪੈਂਦਾ ਵਾ।
ਅੱਗ ਕਿਸ ਚੀਜ਼ ਨੂੰ ਲੱਗੀ ਸੀਗੀ ਜੇ ਇੱਥੇ ਗਏ ਅੱਗ?
ਅੱਗ ਕਣਕ ਦੇ ਨਾੜ ਨੂੰ ਲੱਗੀ ਸੀ, ਪਰ ਦੱਸਣ ਦੇ ਮੁਤਾਬਕ ਕਹਿੰਦੇ ਸੀ ਆਸੇ-ਪਾਸੇ ਕਣਕ ਬਹੁਤ ਜ਼ਿਆਦਾ ਖੜੀ ਸੀ ਤੇ ਅੱਗ ਇੱਕ ਭਿਆਨਕ ਰੂਪ ਧਾਰਨ ਕਰ ਚੁੱਕੀ ਸੀ, ਜਿਸ ਦੀ ਲਪੇਟ ਦੇ ਵਿੱਚ ਸਾਡਾ ਭਰਾ ਜਿਹੜਾ ਕਿ ਹਾਲਤ ਕਹਿ ਸਕਦੇ ਹਾਂ ਜੀ ਪੰਜਾਹ ਪਰਸੈਂਟ ਕਾਫੀ ਝੁਲਸ ਗਿਆ ਸਾਡਾ ਵੀਰ ਤੇ ਨਾਜ਼ੁਕ ਹਾਲਤ ਵੀ ਹੈਗੀ ਆ, ਤੇ ਪਰ ਜੋ ਪ੍ਰਮਾਤਮਾ, ਕਿਉਂਕਿ ਵੈਸੇ ਠੀਕ ਆ ਸਾਡਾ ਵੀਰ।
ਹਾਲਤ ਕਿਸ ਤਰ੍ਹਾਂ ਹੁਣ ਹੁੰਦੀ?